ਅੱਜ ਸਰਕਾਰ ਆਪ ਦੀ ਆਈ, ਕੱਲ੍ਹ ਹੋਰ ਵੀ ਕਿਸੇ ਦੀ ਆ ਸਕਦੀ ਹੈ। ਆਪਾਂ ਤਾਂ ਇੱਥੇ ਹੀ ਰਹਿਣਾ ਹੈ। ਆਪਾਂ ਤਾਂ ਇੱਥੇ ਹੀ ਰਹਿਣਾ ਸਾਡੇ ਭਰਾ।
ਨਹੀਂ ਜੀ, ਇੱਕ ਮਿੰਟ ਗੁਰਪ੍ਰੀਤ ਯਾਰ, 3 ਸਾਲ ਹੋ ਗਏ ਤੁਹਾਡੇ ਕੋਲ ਸਾਰੇ ਦਾ ਆਰਡਰ ਹੀ ਆਇਆ ਇਹਨਾਂ ਦੇ, ਕੰਧ ਢਵਾਓ ਚੱਲ ਕੇ ਫਿਰ।
ਤੁਹਾਡੀ ਅਸੀਂ ਇੱਜ਼ਤ
ਗੱਲ ਸਮਝੋ, ਕੱਲੀ ਨਿਸ਼ਾਨਦੇਹੀ ਅਸੀਂ ਲਾਣਾ ਹੋਰ ਨਾ ਕਬਜ਼ਾ ਲੈਣਾ
ਧੱਕਾ ਨਹੀਂ ਕਰੀਦਾ ਹੁੰਦਾ ਕਿਸੇ ਨਾਲ।
ਨਹੀਂ ਲੱਗਦਾਗਾ।
ਨਾ ਕੋਈ ਹੋਰ ਕਰਕੇ।
ਮੇਰੀ ਗੱਲ ਸੁਣੋ, ਜੇ ਕਬਜ਼ੇ ਦਾ ਮੈਟਰ ਕੱਲ ਨੂੰ ਕੋਈ, ਜਿਵੇਂ ਹੁਣ ਇਹਨਾਂ ਦੇ ਮੰਨ ਲਓ ਨਿਸ਼ਾਨਦੇਹੀ ਦਾ ਹੈਗਾ, ਉਹ ਵੱਖਰੀ ਗੱਲ ਹੈ ਕਿ ਕਬਜ਼ੇ ਦੇ ਵਾਸਤੇ ਇਹਨਾਂ ਨੂੰ
ਉਹ ਤਾਂ ਭੈਣ ਜੀ ਗੱਲ ਸੁਣੋ, ਇੱਕ ਮਿੰਟ ਭੈਣ ਜੀ ਸੁਣੋ ਮੇਰੀ ਗੱਲ। ਜਦੋਂ ਨਿਸ਼ਾਨਦੇਹੀ ਹੋ ਗਈ ਨਾ, ਸਮਝ ਲਓ ਕਬਜ਼ਾ ਹੋ ਗਿਆ। ਅਸੀਂ ਬੱਚੇ ਨਹੀਂ, ਤੁਸੀਂ ਸਾਡੇ ਸਰਕਾਰ ਕੋ ਮੈਡਮ।
ਨਹੀਂ ਜੀ, ਮਿਹਨਤੀ ਨਹੀਂ ਹੋਣੀ ਜੀ, ਸਾਡੀ ਬੇਨਤੀ ਮੰਨ।
ਦੇਖੋ ਜੀ, ਦਖਲ ਹੋ ਜਾਊਗਾ, ਕੀ ਸੁਣਦੇ ਤੁਸੀਂ?
ਨਿਸ਼ਾਨਦੇਹੀ ਤੋਂ ਬਾਅਦ ਫਿਰ ਦਖਲ ਹੋ ਜਾਊਗਾ।
ਜਦੋਂ ਕੰਨ ਕੋ ਨਿਸ਼ਾਨਦੇਹੀ ਕਰਦੇ, ਬਕਾਇਦਾ ਵਿੱਚ ਲਿਖਦੇ ਆ ਅਸੀਂ ਕੋਈ ਕਬਜ਼ੇ ਦੀ ਕਾਰਵਾਈ ਨਹੀਂ ਕਰਦੇ।
ਭੈਣ ਜੀ। ਐ ਵੇਖੋ, ਤੁਸੀਂ ਸਾਡੀ ਭੈਣਾਂ ਵਰਗੇ, ਵੱਡੇ ਸਤਿਕਾਰਯੋਗ ਹੈ, ਸਾਡੀ ਬੇਨਤੀ ਜੀ।
ਇਹ ਮਿਹਨਤੀ ਤਾਂ ਨਹੀਂ ਆਉਣੀ ਗੀ, ਪਹਿਲਾਂ ਇਹਨਾਂ ਨੂੰ ਆਪਦੇ ਜਾ ਕੇ ਕੰਧ ਢਵਾ ਦਿਓ ਨਾ, 3 ਸਾਲਾਂ ਦੇ ਆਰਡਰ ਇਹਨਾਂ ਕੋਲੇ। ਅੱਜ ਇਹਨਾਂ ਕੋਲੇ ਮਿਹਨਤੀ ਸਾਰੇ ਦੀ ਆਈ ਹੈ ਨਾ, ਪੰਚਾਇਤ ਦੀ ਤੇ ਜਾ ਕੇ ਢਵਾਉਣ।
ਸਰਕਾਰਾਂ ਨੇ ਲੋਕਾਂ ਨੂੰ ਪੜ੍ਹਾ ਕੇ ਆਪ ਹੀ ਪੰਗਾ ਲੈ ਲਿਆ, ਵਕੀਲਾਂ ਨਾਲੋਂ ਵੱਧ ਪਿੰਡਾਂ ਦੇ ਵਿੱਚ ਪਬਲਿਕ।
ਇਹ ਨਹੀਂ ਹੈਗਾ ਵੀ ਅਸੀਂ ਨਹੀਂ ਕਿਸੇ ਕਿਹੜਾ ਜ਼ਿੰਮੇਵਾਰੀ।
ਸਾਨੂੰ ਸਾਰਾ ਪਤਾ, ਇੱਥੇ ਪਹਿਲਾਂ ਬੀਜਦੇ ਰਹੇ, ਇਹ ਵਾਹੁੰਦੇ ਰਹੇ ਆ ਸਾਰਾ ਕੁਝ, ਇਹ ਸਾਰਾ ਹੀ ਵਾਹੁੰਦੇ ਰਹੇ।
ਉਹ ਰਕਬਾ ਵੀ ਸਾਡਾ ਹੀ ਸੀ।
ਮੈਂ ਅੱਗੇ ਦੱਸਿਆ ਕਾਕਾ, ਤੂੰ ਦਵਾਜ ਆਇਆ ਖੜਾ ਹੈ, ਤੂੰ ਮੈਂ ਉਹਨੂੰ ਆਖ ਦਿੰਦਾ ਗੁਰਮੀਤ ਨੂੰ ਕਿ ਤੂੰ ਇਹਦਾ ਕਰਦੇ ਭਾਈ।
ਪੰਚਾਇਤ ਦੇ ਨੰਬਰਦਾਰ ਸਾਹਿਬ ਨੂੰ ਪੁੱਛ
ਉਹ ਕੋਈ ਨਹੀਂ, ਸਾਡਾ ਹੀ ਮੁੰਡਾ ਹੈ, ਸਾਡੇ ਪਰਿਵਾਰ ਆ, ਕੋਈ ਕੁੜੀਆਂ ਦੀ ਕੋਈ ਵਾਲਾ ਵਾਲਾ ਦੋ ਨਹੀਂ, ਸਾਰੇ ਇੱਥੇ ਆਉਂਦੇ ਜਾਂਦੇ ਆ।
ਤੁਹਾਨੂੰ ਇਹੀ ਕਹਿੰਦੇ।
ਆਹ ਹੁਣ ਕੱਲ੍ਹ ਪਰਸੋਂ ਜਾ ਕੇ ਗਿਆ ਸੀ ਤੇ ਉਹ ਸਿਰਫ ਇੱਕ ਬੰਦੇ ਦੀ ਜਿੱਦ ਹੈ, ਹੋਰ ਗੱਲ ਕੁਛ ਨਹੀਂ। ਉਹ ਆਂਹਦੇ ਵੀ ਸਾਡੀ ਜਿੱਦ ਪੱਕੀ ਹੈ, ਸਾਡੇ ਅਸੀਂ ਇੱਧਰ ਬੰਦੇ, ਅਸੀਂ ਆਂਹਦੇ ਸਾਡੀ ਉਹ ਸਰਪੰਚੀ ਹਾਰ ਗਿਆ।
ਆਪਾਂ ਕਾਨੂੰਨ ਵਾਲੇ ਪਾਸੇ।
ਅੱਜ ਸਰਕਾਰ ਆਪ ਦੀ ਆਈ, ਕੱਲ੍ਹ ਹੋਰ ਵੀ ਕਿਸੇ ਦੀ ਆ ਸਕਦੀ ਹੈ। ਆਪਾਂ ਤਾਂ ਇੱਥੇ ਹੀ ਰਹਿਣਾ ਹੈ। ਆਪਾਂ ਤਾਂ ਇੱਥੇ ਹੀ ਰਹਿਣਾ ਸਾਡੇ ਭਰਾ।
ਨਹੀਂ ਜੀ, ਇੱਕ ਮਿੰਟ ਗੁਰਪ੍ਰੀਤ ਯਾਰ, 3 ਸਾਲ ਹੋ ਗਏ ਤੁਹਾਡੇ ਕੋਲ ਸਾਰੇ ਦਾ ਆਰਡਰ ਹੀ ਆਇਆ ਇਹਨਾਂ ਦੇ, ਕੰਧ ਢਵਾਓ ਚੱਲ ਕੇ ਫਿਰ।
ਤੁਹਾਡੀ ਅਸੀਂ ਇੱਜ਼ਤ
ਗੱਲ ਸਮਝੋ, ਕੱਲੀ ਨਿਸ਼ਾਨਦੇਹੀ ਅਸੀਂ ਲਾਣਾ ਹੋਰ ਨਾ ਕਬਜ਼ਾ ਲੈਣਾ
ਧੱਕਾ ਨਹੀਂ ਕਰੀਦਾ ਹੁੰਦਾ ਕਿਸੇ ਨਾਲ।
ਨਹੀਂ ਲੱਗਦਾਗਾ।
ਨਾ ਕੋਈ ਹੋਰ ਕਰਕੇ।
ਮੇਰੀ ਗੱਲ ਸੁਣੋ, ਜੇ ਕਬਜ਼ੇ ਦਾ ਮੈਟਰ ਕੱਲ ਨੂੰ ਕੋਈ, ਜਿਵੇਂ ਹੁਣ ਇਹਨਾਂ ਦੇ ਮੰਨ ਲਓ ਨਿਸ਼ਾਨਦੇਹੀ ਦਾ ਹੈਗਾ, ਉਹ ਵੱਖਰੀ ਗੱਲ ਹੈ ਕਿ ਕਬਜ਼ੇ ਦੇ ਵਾਸਤੇ ਇਹਨਾਂ ਨੂੰ
ਉਹ ਤਾਂ ਭੈਣ ਜੀ ਗੱਲ ਸੁਣੋ, ਇੱਕ ਮਿੰਟ ਭੈਣ ਜੀ ਸੁਣੋ ਮੇਰੀ ਗੱਲ। ਜਦੋਂ ਨਿਸ਼ਾਨਦੇਹੀ ਹੋ ਗਈ ਨਾ, ਸਮਝ ਲਓ ਕਬਜ਼ਾ ਹੋ ਗਿਆ। ਅਸੀਂ ਬੱਚੇ ਨਹੀਂ, ਤੁਸੀਂ ਸਾਡੇ ਸਰਕਾਰ ਕੋ ਮੈਡਮ।
ਨਹੀਂ ਜੀ, ਮਿਹਨਤੀ ਨਹੀਂ ਹੋਣੀ ਜੀ, ਸਾਡੀ ਬੇਨਤੀ ਮੰਨ।
ਦੇਖੋ ਜੀ, ਦਖਲ ਹੋ ਜਾਊਗਾ, ਕੀ ਸੁਣਦੇ ਤੁਸੀਂ?
ਨਿਸ਼ਾਨਦੇਹੀ ਤੋਂ ਬਾਅਦ ਫਿਰ ਦਖਲ ਹੋ ਜਾਊਗਾ।
ਜਦੋਂ ਕੰਨ ਕੋ ਨਿਸ਼ਾਨਦੇਹੀ ਕਰਦੇ, ਬਕਾਇਦਾ ਵਿੱਚ ਲਿਖਦੇ ਆ ਅਸੀਂ ਕੋਈ ਕਬਜ਼ੇ ਦੀ ਕਾਰਵਾਈ ਨਹੀਂ ਕਰਦੇ।
ਭੈਣ ਜੀ। ਐ ਵੇਖੋ, ਤੁਸੀਂ ਸਾਡੀ ਭੈਣਾਂ ਵਰਗੇ, ਵੱਡੇ ਸਤਿਕਾਰਯੋਗ ਹੈ, ਸਾਡੀ ਬੇਨਤੀ ਜੀ।
ਇਹ ਮਿਹਨਤੀ ਤਾਂ ਨਹੀਂ ਆਉਣੀ ਗੀ, ਪਹਿਲਾਂ ਇਹਨਾਂ ਨੂੰ ਆਪਦੇ ਜਾ ਕੇ ਕੰਧ ਢਵਾ ਦਿਓ ਨਾ, 3 ਸਾਲਾਂ ਦੇ ਆਰਡਰ ਇਹਨਾਂ ਕੋਲੇ। ਅੱਜ ਇਹਨਾਂ ਕੋਲੇ ਮਿਹਨਤੀ ਸਾਰੇ ਦੀ ਆਈ ਹੈ ਨਾ, ਪੰਚਾਇਤ ਦੀ ਤੇ ਜਾ ਕੇ ਢਵਾਉਣ।
ਸਰਕਾਰਾਂ ਨੇ ਲੋਕਾਂ ਨੂੰ ਪੜ੍ਹਾ ਕੇ ਆਪ ਹੀ ਪੰਗਾ ਲੈ ਲਿਆ, ਵਕੀਲਾਂ ਨਾਲੋਂ ਵੱਧ ਪਿੰਡਾਂ ਦੇ ਵਿੱਚ ਪਬਲਿਕ।
ਹਾਈ ਕੋਰਟ ਦੇ ਉਹਨੂੰ ਟੱਚ ਸਮਝੀ ਖੜੇ ਆ ਇਹ।
ਇੱਕ ਮਿੰਟ।
ਇੱਥੇ ਕੋਈ ਕੋਰਟ ਦੇ ਆਰਡਰ ਪਏ ਆ, ਉਹ ਕਰਾ ਦਿਓ ਜੀ ਮਿਹਨਤੀ ਤੇ। ਤੁਸੀਂ ਆ ਹੀ ਗਏ ਮੈਡਮ ਸਾਹਿਬ, ਧੰਨਵਾਦ ਤੁਹਾਡਾ।
3 ਸਾਲ ਹੋ ਗਏ।
ਕੋਰਟ ਦੇ ਆਰਡਰ ਹੈ ਜੀ, ਉਹ ਕੰਧ ਕਢਾ ਢਵਾ ਦਿਓ ਜੀ। ਹਾਈ ਕੋਰਟ ਦੇ ਆਰਡਰ ਹੈ।
ਖੜੇ ਆ ਸਾਹਮਣੇ, ਪੁੱਛੋ ਨਹੀਂ ਤਾਂ।
ਅਸੀਂ ਆਹ ਦੇ ਨਹੀਂ ਵੀ
ਢਵਾ ਦਿਓ
ਕੋਰਟ ਦੇ ਆਰਡਰ ਹਾਈ ਕੋਰਟ ਦੇ।
ਸਾਡਾ ਗਰਾਊਂਡ ਵੀ ਸਾਡਾ, ਬੱਚੇ ਵੀ ਸਾਡੇ, ਸਾਨੂੰ ਮਹਿਸੂਸ ਹੁੰਦਾ।
ਇਹ ਤਾਂ ਭੈਣ ਜੀ ਹੁਣ ਮਾੜੀ ਮਿਸਚੁਕ ਹੋਈ ਖੜੀ ਦੋ ਪਰਿਵਾਰਾਂ ਦੀ, ਗੱਲ ਕੁਝ ਵੀ ਨਹੀਂ,
ਉਹ ਵੀ ਤਾਂ ਹੁਣ
ਗੱਲ ਕੁਝ ਵੀ ਨਹੀਂ ਹੈਗੀ।
ਨਹੀਂ, ਕੁਝ ਵੀ ਨਹੀਂ, ਤਾਂ ਹੀ ਅਸੀਂ ਕਹਿੰਦੇ ਸਾਨੂੰ ਵੀ ਅਸੀਂ
ਨਹੀਂ ਬੀਡੀਓ ਸਾਹਿਬ, ਤੁਸੀਂ ਇੱਕ ਵਾਰੀ ਕੰਧ ਦਾ ਢਵਾ ਦਿਓ, ਕੋਰਟ ਦੇ ਆਰਡਰ ਹੈ ਜੀ।
ਉਹ ਕੋਈ ਗੱਲ ਨਹੀਂ, ਉਹ
ਢਵਾ ਲਈ, ਅੱਜ ਹੀ ਢਵਾ ਦਿਓ। ਅੱਜ ਹੋਇਆ ਆਏ ਹੋਏ ਆਪਾਂ ਸਾਰਾ, ਮੈਂ ਕਿਹਾ ਪਟਵਾਰੀ ਸਾਹਿਬ ਵੀ ਆਏ ਹੋਏ ਆ, ਬੜੇ ਤਾਵਲੇ ਆ। ਠੀਕ ਹੈ, ਇਹ ਬੜੇ ਕਹਿੰਦੇ ਸਰਕਾਰੀ ਬੜੇ ਤਾਵਲੇ ਆ ਪਟਵਾਰੀ ਸਾਹਿਬ।
ਤਬਾਦਲਾ ਨਹੀਂ ਹੋਇਆ।
ਹਾਈ ਕੋਰਟ ਦਾ ਹੁਕਮ।
ਹਾਂ, ਇਹ ਇਹਨਾਂ ਨੂੰ ਕਹਿ ਦਿਓ ਜੀ।
ਬਾਈ ਜੀ, ਕੀ ਨਾਮ ਹੈ, ਕੀ ਘਟਨਾ ਹੋਈ ਹੈ?
ਮੇਰਾ ਨਾਮ ਚਰਨਜੀਤ ਸਿੰਘ ਹੈਗਾ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ।
ਹਾਂ, ਘਟਨਾ ਜਿਹੜੀ ਇਹ 1961 ਤੋਂ ਲੈ ਕੇ ਇੱਥੇ ਜ਼ਮੀਨ ਦੇ ਕਬਜ਼ਾ ਕਿਸਾਨ ਜ਼ਬਰਦਸਤੀ ਪ੍ਰਸ਼ਾਸਨ ਪਹਿਲਾਂ ਵੀ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦਾ ਸੀ। ਕਰੀਬ ਸਾਨੂੰ 2 ਕੁ ਮਹੀਨੇ ਹੋ ਗਏ ਧਰਨਾ ਜਿਹੜਾ ਇਹ ਮੋਰਚਾ ਸੀ ਲਾਇਆ ਹੋਇਆ। ਇਹ ਅਸਲ ਤਾਂ ਮੈਟਰ ਇਹ ਕੋਰਟ 'ਚ ਹੈ। ਕੋਰਟ ਨੂੰ ਨਾ ਤਾਂ ਬੀਡੀਓ ਸਾਹਿਬ ਕਹਿੰਦਾ ਮੈਂ ਕੋਰਟ ਨੂੰ ਤਾਂ ਮੰਨਣਾ ਹੀ ਨਹੀਂ, ਕਹਿੰਦਾ ਜਬਰੀ ਮੈਂ ਕੰਧ ਸਿਆਸੀ ਸ਼ਹਿ ਦੇ ਉੱਤੇ ਧੱਕੇ ਨਾਲ ਕੱਢ ਕੇ ਜਾਣਾ। ਅਸੀਂ ਇਹ ਜ਼ਬਰ ਕਿਸਾਨਾਂ ਦੇ ਨਾਲ ਨਹੀਂ ਹੋਣ ਦੇਵਾਂਗੇ, ਨਾ ਅੱਜ ਹੋਣ ਦੇਈਏ ਨਾ ਕੱਲ੍ਹ ਹੋਣ ਦੇਈਏ। ਇਸ ਤਰ੍ਹਾਂ ਧੱਕੇ ਨਾਲ ਕਬਜ਼ਾ ਪ੍ਰਸ਼ਾਸਨ ਨੂੰ ਨਹੀਂ ਕਰਨ ਦੇਵਾਂਗੇ ਕਿ ਜਿਹੜਾ ਆਪਦਾ ਪੂਰਾ ਹਮਲਾ ਲੈ ਕੇ ਬੀਡੀਓ ਅੱਜ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਪੂਰਾ ਦਬਾਅ ਬਣਾ ਕੇ ਬੀਡੀਓ ਇਹ ਕਿਸਾਨਾਂ ਨੂੰ ਧਮਕੀ ਵੀ ਦਿੰਦਾ, ਮੈਂ ਤੁਹਾਡੇ ਤੇ ਪਰਚੇ ਦਰਜ ਕਰਾ ਦੂੰਗਾ, ਝੂਠੇ ਪਰਚੇ ਦਰਜ ਕਰਾ ਦੂੰਗਾ। ਇਹੋ ਜਿਹੇ ਹਾਲਾਤ ਛੋਟੇ ਕਿਸਾਨਾਂ ਦੇ ਬਣਾ ਕੇ ਰੱਖਦਾ ਜਿਹੜੇ ਕੋਈ 2-2, 3-3, 4-4 ਕਨਾਲਾਂ ਦੀ ਖੇਤੀ ਕਰਦੇ ਆ। ਤਾਂ ਅਸੀਂ ਇਸ ਜ਼ਬਰ ਨੂੰ ਨਹੀਂ ਸਹਾਂਗੇ ਤੇ ਨਾ ਹੀ ਅਸੀਂ ਇਹ ਜ਼ੁਲਮ ਹੋਣ ਦੇਵਾਂਗੇ ਤੇ ਨਾ ਹੀ ਅਸੀਂ ਜਬਰੀ ਕਬਜ਼ਾ ਹੋਣ ਦੇਵਾਂਗੇ।
ਅੱਜ ਕੀ ਹੋਇਆ ਸੀ? ਕਿੰਨੇ ਕੁ ਵਜੇ ਪ੍ਰਸ਼ਾਸਨ ਆਇਆ ਸੀ? ਪ੍ਰਸ਼ਾਸਨ ਦੇ ਵਿੱਚ ਕਿਹੜੇ ਕਿਹੜੇ ਅਧਿਕਾਰੀ ਆਏ ਸੀ?
ਹਾਂ, ਅੱਜ ਪ੍ਰਸ਼ਾਸਨ ਆਇਆ ਸੀਗਾ ਕਰੀਬ 10:30 ਵਜੇ, ਬੀਡੀਓ ਸਾਹਿਬ, ਤਹਿਸੀਲਦਾਰ ਲੰਬੀ, ਐਸਐਚਓ ਥਾਣਾ ਲੰਬੀ, ਸਾਰਾ ਪ੍ਰਸ਼ਾਸਨ ਇਹ ਉਹਨਾਂ ਦੇ ਨਾਲ ਦੂਜਾ ਛੋਟਾ ਹਮਲਾ ਜਿਹੜਾ ਸੀਗਾ ਪਟਵਾਰੀ ਕਾਨੂੰਗੋ ਤੋਂ ਲੈ ਕੇ ਸਾਰਾ ਪ੍ਰਸ਼ਾਸਨ ਸੀ। ਪੂਰੀ ਤਿਆਰੀ ਦੇ ਨਜਾਇਜ਼ ਕਬਜ਼ਾ ਕਰਨ ਦੀ ਤਾਕ ਦੇ ਵਿੱਚ ਆਏ ਸੀਗੇ। ਤਾਂ ਇਸ ਕਰਕੇ ਅਸੀਂ ਤਹਿਸੀਲਦਾਰ ਮੈਡਮ ਨੂੰ ਦੱਸਿਆ ਵੀ ਇਹ ਕੇਸ ਜਿਹੜਾ ਕੋਰਟ ਦੇ ਵਿੱਚ ਚੱਲਦਾ, ਇਹਦਾ ਮੈਟਰ ਕੋਰਟ ਦਾ ਫੈਸਲਾ ਆ ਲੈਣ ਦਿਓ। ਜੋ ਕੋਰਟ ਦਾ ਫੈਸਲਾ ਚਾਹੇ ਕਿਸਾਨ ਦੇ ਹੱਕ 'ਚ ਆਵੇ ਚਾਹੇ ਮਹਿਕਮੇ ਦੇ ਹੱਕ 'ਚ ਆਵੇ। ਸਾਡੀ ਪਿੰਡ ਦੀ ਜਿਹੜੀ ਪੰਚਾਇਤ ਹੈ ਉਹਨੇ ਵੀ ਇਹ ਕਿਹਾ ਵੀ 1961 ਤੋਂ ਲੈ ਕੇ ਕਬਜ਼ਾ ਇਹਨਾਂ ਕਿਸਾਨਾਂ ਦਾ ਅਸੀਂ ਦੇਖ ਰਹੇ ਹਾਂ, ਜੇ ਕੋਈ ਪੰਚਾਇਤੀ ਪੈਲੀ ਹੋਈ ਤਾਂ ਅਸੀਂ ਇਹਦੀ ਪੜਤਾਲ ਕਰਾਂਗੇ ਤਾਂ ਫਿਰ ਇਹ ਅਸੀਂ ਛੁਡਾ ਲਾਂਗੇ। ਠੀਕ ਹੈ, ਇਹ ਜਬਰੀ ਸਿਆਸੀ ਸ਼ਹਿ ਦੇ ਉੱਤੇ ਜਿਹੜਾ ਬੀਡੀਓ ਕਹਿੰਦਾ ਵੀ ਮੈਂ ਕਬਜ਼ਾ ਲੈਣਾ ਹੀ ਲੈਣਾ।
ਜੀ ਬਾਪੂ ਜੀ, ਕੀ ਨਾਮ ਹੈ? ਕੀ ਅੱਜ ਹੋਇਆ ਕੀ ਅੱਜ?
ਨਾਮ ਮੇਰਾ ਜਰਨੈਲ ਸਿੰਘ ਹੈ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਮੀਤ ਪ੍ਰਧਾਨ ਆ। ਅੱਜ ਜਿਹੜਾ ਇਹ ਛੋਟਾ ਜਿਹਾ ਕਿਸਾਨ ਦਾ ਇੱਕ ਬੜੇ ਦਿਨਾਂ ਦਾ 2 ਮਹੀਨੇ ਹੋ ਗਏ ਕਰੀਬ ਚੱਲਦੇ ਨੂੰ, ਇਹ ਕੇਸ ਚੱਲਦੇ ਨੂੰ, ਇੱਥੇ ਹੀ ਧਰਨਾ ਹੁੰਦਾ, ਦਿਨ ਰਾਤ ਦਾ ਧਰਨਾ। ਤੇ ਅੱਜ ਜਿਹੜਾ ਪ੍ਰਸ਼ਾਸਨ ਆਇਆ ਸੀ ਉਹ ਅੱਜ ਇਹਦੀ ਨਿਸ਼ਾਨਦੇਹੀ ਕਰਨ ਆਇਆ ਸੀ। ਇਹਦੀ ਨਿਸ਼ਾਨਦੇਹੀ ਕਰਕੇ ਤੇ ਜਿਹੜਾ ਵੀ ਇਹਨਾਂ ਦਾ ਕਬਜ਼ਾ ਟੁੱਟ ਜੇ ਤੇ ਜਿੱਥੇ ਵੀ ਹੈਗਾ ਕਬਜ਼ਾ ਇਹਨਾਂ ਦਾ ਆਪਦੇ ਕਰਨ। ਇਹ ਦੋ ਪੰਚਾਇਤਾਂ ਨੇ, ਪਹਿਲੀ ਪੰਚਾਇਤ 1961 ਤੋਂ ਲੈ ਕੇ ਚੱਲੀ ਜਾਂਦਾ, ਜਿਹੜਾ ਇਹਨਾਂ ਨੂੰ ਪੰਚਾਇਤ ਨੇ ਆਖਿਆ ਵੀ ਤੁਸੀਂ ਆਹ ਉਹਦੇ ਤਬਾਦਲੇ 'ਚ ਵਾਹ ਲਓ ਤੇ ਆਹ ਛੱਡ ਦਿਓ। ਅੱਜ ਜਿਹੜਾ ਇਹਨੂੰ ਜਿਹੜਾ 2 ਮਹੀਨੇ ਦੇ ਕਰੀਬ ਹੋ ਗਿਆ, ਇਹੋ ਹੀ ਰੌਲਾ ਚੱਲੀ ਜਾਂਦਾ ਵੀ ਇਹਦਾ ਕਬਜ਼ਾ ਛੱਡ ਦਿਓ ਤੇ ਉਹਦਾ ਜਿਹੜਾ ਉਹਦੇ ਚਾਰ ਦੀਵਾਰੀ ਹੋਈ ਆ ਵੀ ਉਹਦਾ ਕਬਜ਼ਾ ਕਰ ਲਓ।